ਸੰਗਤ ਜੀ, ਦਰਸ਼ਨ ਕਰੋ Chaupehra ਸਾਹਿਬ ਜੀ ਦੇ, ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਦੇ ਦਰਬਾਰ। ਅੱਜ ਲੱਖਾਂ 'ਚ ਸੰਗਤਾਂ ਨੇ ਹਾਜ਼ਰੀ ਭਰੀ ਹੈ ਤੇ ਤੁਸੀਂ ਆਪ ਦੇਖੋ, ਇੰਨੀ ਪਵਿੱਤਰ ਧਰਤੀ ਹੈ ਕਿ ਜੇ ਤੁਸੀਂ ਇੱਕ ਵਾਰ ਦਰਬਾਰ 'ਚ ਆ ਗਏ ਨਾ, ਤਾਂ ਤੁਹਾਡੇ ਸਿਰ ਤੇ ਜਿਹੜੀ ਮਰਜ਼ੀ ਬਲਾ ਹੋਵੇ, ਜਿੰਨੀਆਂ ਮਰਜ਼ੀ ਮੁਸ਼ਕਲਾਂ ਲੈ ਕੇ ਆਏ ਹੋਵੋ, ਕੋਈ ਬਿਮਾਰੀ ਹੈ, ਕੋਈ ਪਰੇਸ਼ਾਨੀ ਹੈ, ਕੰਮ ਰੁਕੇ ਪਏ ਹੈ, ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ ਫਿਰ ਜੇ ਇੱਥੇ ਆ ਗਏ ਤੇ। ਬਾਬਾ ਦੀਪ ਸਿੰਘ ਜੀ ਜੇ ਬਾਂਹ ਫੜ ਕੇ ਲੈ ਕੇ ਆਏ ਆ ਨਾ, ਤੇ ਤੁਹਾਡੀ ਸਾਰੀ ਮੁਸ਼ਕਲਾਂ ਨੂੰ ਠੀਕ ਵੀ ਉਹਨਾਂ ਨੇ ਹੀ ਕਰਨਾ। ਸਾਨੂੰ ਤਾਂ ਸਭ ਕੁਝ ਇੱਥੋਂ ਹੀ ਮਿਲਿਆ। ਕੋਈ ਵੇਲਾ ਸੀ ਕਿ ਸਭ ਨੇ ਬਾਂਹ ਛੱਡਤੀ ਸੀ। ਜਿਹੜੇ ਆਪਣੇ ਸੀ ਨਾ, ਉਹਨਾਂ ਨੇ ਵੀ ਬੜੀਆਂ ਗੱਲਾਂ ਸੁਣਾਈਆਂ ਕਿ ਹੁਣ ਕੁਛ ਨਹੀਂ ਕਰ ਸਕਦੇ, ਇਹ ਤਾਂ ਪਿੱਛੇ ਰਹਿਣਾ ਇਹਨਾਂ ਨੇ ਹਮੇਸ਼ਾ। ਪਰ ਮੇਰੀ ਮਾਂ ਵੀ ਸਮਝਾਉਂਦੀ ਹੁੰਦੀ ਸੀ ਕਿ ਪੁੱਤਰਾ, ਜੇ ਤੈਨੂੰ ਆਪਣੇ ਗੁਰੂ ਤੇ ਭਰੋਸਾ ਨਾ, ਜੇ ਤੇਰੀ ਸੱਚੀ ਆਸਥਾ ਆਪਣੇ ਮਾਲਕ ਤੇ, ਉਹਨੇ ਕੁਛ ਨਹੀਂ ਹੋਣ ਦੇਣਾ ਤੈਨੂੰ। ਤੇ ਗੱਲਾਂ ਵੀ ਸਹੀ ਸੀ। ਬਾਬਾ ਦੀਪ ਸਿੰਘ ਨੇ ਜਦੋਂ ਦੀ ਬਾਂਹ ਫੜੀ ਹੈ, ਮੈਂ ਕਹਿੰਦਾ ਮੈਂ ਕਦੇ ਕਿਸੇ ਕੋਲੋਂ ਕੁਛ ਮੰਗਿਆ ਨਹੀਂ ਇੱਥੇ। ਬਾਬਾ ਦੀਪ ਸਿੰਘ ਨੇ ਇੰਨੀ ਕਿਰਪਾ ਰੱਖੀ, ਜਿਵੇਂ ਪ੍ਰਤੱਖ ਰੂਪ 'ਚ ਆ ਕੇ ਬਾਬਾ ਜੀ ਨੇ ਮੈਨੂੰ ਕਹਿ ਦਿੱਤਾ ਕਿ ਤੈਨੂੰ ਸੋਚਣ ਦੀ ਲੋੜ ਨਹੀਂ ਗੀ ਹੁਣ ਤੇਰੇ ਕੰਮ ਕਿੱਦਾਂ ਹੋਣੇ ਆ, ਤੇਰੇ ਸਾਰੇ ਕੰਮ ਮੈਂ ਆਪ ਹੀ ਕਰਾਵਾਂਗਾ। ਇਸ ਲਈ ਹੁਣ ਮੈਂ ਪਰਵਾਹ ਕਰਦਾ ਹੀ ਨਹੀਂ ਬਿਲਕੁਲ ਵੀ। ਮੈਂ ਨਹੀਂ ਸੋਚਦਾ ਅੱਗੇ ਦਾ ਕਿ ਮੇਰਾ ਇਹ ਕੰਮ ਕਦੋਂ ਹੋਏਗਾ, ਇਹ ਕਿੱਦਾਂ ਹੋਏਗਾ। ਨਾ ਮੈਂ ਕਦੀ ਦੁਨੀਆ ਵੱਲ ਵੇਖਦਾ ਕਿ ਦੁਨੀਆ ਕਿੱਥੇ ਜਾ ਰਹੀ ਹੈ, ਕਿੱਥੇ ਨਹੀਂ ਜਾ ਰਹੀ। ਸਾਡਾ ਨਿਯਮ ਹੈ ਕਿ ਬਾਬਾ ਦੀਪ ਸਿੰਘ ਨੂੰ ਬਾਂਹ ਫੜਾਤੀ ਹੈ, ਬਾਬਾ ਦੀਪ ਸਿੰਘ ਦੀ ਜ਼ਿੰਮੇਵਾਰੀ ਹੈ ਸਾਰੀ। ਮਾਲਕ ਤੇ ਨਹੀਂ ਫਿਰ ਸ਼ੱਕ ਕਰਨਾ। ਕੋਈ ਫਾਇਦਾ ਨਹੀਂ ਹੁੰਦਾ ਜੇ ਤੁਸੀਂ ਹਾਜ਼ਰੀ ਭਰ ਰਹੇ ਹੋ, ਗੁਰੂ ਦੇ ਅੱਗੇ ਜਾ ਕੇ ਫਿਰ ਵੀ ਸ਼ਿਕਾਇਤਾਂ ਲਾਉਂਦੇ ਹੋ ਨਾ ਕਿ ਇਹ ਨਹੀਂ ਕੀਤਾ, ਉੱਦਾਂ ਨਹੀਂ ਕੀਤਾ, ਫਿਰ ਤੁਹਾਡੀ ਹਾਜ਼ਰੀ ਪ੍ਰਵਾਨ ਨਹੀਂ ਗੀ। ਜਦੋਂ ਉਹਦੇ ਅੱਗੇ ਖੜ੍ਹੇ ਹੋ, ਭਾਵੇਂ ਤੁਹਾਡੇ ਸਾਰੇ ਸਰੀਰ ਤੇ ਹੀ ਕੰਡੇ ਚੁੱਭੇ ਹੋਏ ਆ, ਹਰ ਪਾਸਿਓਂ ਦੁੱਖਾਂ ਦੇ ਸਮੁੰਦਰ 'ਚ ਫਸੇ ਹੋਏ ਹੋ, ਅੱਖਾਂ 'ਚ ਤੁਹਾਡੀ ਪਾਣੀ ਹੋਵੇ, ਫੇਰ ਵੀ ਤੁਸੀਂ ਦੋਵੇਂ ਹੱਥ ਜੋੜ ਕੇ ਉਹਦਾ ਸ਼ੁਕਰ ਕਰਦੇ ਹੋ ਨਾ ਕਿ ਮਾਲਕਾ ਕੋਈ ਨਹੀਂ, ਜਿੱਦਾਂ ਤੂੰ ਕਰੇਂਗਾ ਉੱਦਾਂ ਹੀ ਠੀਕ ਹੈ। ਤਾਂ ਫਿਰ ਉਹ ਵੀ ਦੇਖਦਾ ਕਿ ਇਹਦੇ ਜਿੰਨੇ ਮਰਜ਼ੀ ਔਖੇ ਇਮਤਿਹਾਨ ਲਈ ਜੋ, ਐ ਨਹੀਂ ਫੇਲ ਹੁੰਦਾ। ਸੱਚੀ ਭਗਤੀ ਤੁਹਾਨੂੰ ਇੱਥੇ ਸਭ ਕੁਝ ਦਵਾ ਸਕਦੀ ਹੈ। ਤੁਸੀਂ ਜੋ ਸੋਚੋਗੇ ਉਹ ਹੀ ਮਿਲ ਜਾਏਗਾ। ਦਰਸ਼ਨ ਕਰਨ ਇੱਕ ਮਾਤਾ ਜੀ ਆਏ ਸੀ, ਤੁਸੀਂ ਮੰਨੋਗੇ ਨਹੀਂ, ਵੀਲ ਚੇਅਰ ਤੇ ਆਏ ਹੋਏ ਸੀ। ਉਹਨਾਂ ਦੇ ਬੋਲ ਬੜੇ ਪਿਆਰੇ ਸੀ। ਕਹਿੰਦੇ, ਪੁੱਤਰਾ, ਇੱਥੇ ਆਨੰਦ ਹੀ ਆਨੰਦ ਹੈ, ਇਹ ਤੋਂ ਵੱਡਾ ਸਵਰਗ ਮੈਂ ਨਹੀਂ ਦੇਖਿਆ ਕਦੇ ਵੀ। ਕਹਿੰਦੇ ਕੁਛ ਸੋਚਣ ਦੀ ਲੋੜ ਨਹੀਂ ਪੈਂਦੀ, ਕੋਈ ਵੀ ਕੰਮ ਜਿੰਨਾ ਮਰਜ਼ੀ ਵੱਡਾ ਹੋਵੇ, ਇੱਕ ਵਾਰੀ ਬਾਬਾ ਦੀਪ ਸਿੰਘ ਦੀ ਨਜ਼ਰ ਹੋ ਗਈ, ਬਾਬਾ ਦੀਪ ਸਿੰਘ ਦੀ ਕਿਰਪਾ ਹੋ ਗਈ ਨਾ, ਤਾਂ ਉਹ ਕੰਮ ਕਦੋਂ ਹੋਏ ਨਾ ਪਤਾ ਹੀ ਨਹੀਂ ਲੱਗਣਾ। ਵਿਸ਼ਵਾਸ ਦੀਆਂ ਗੱਲਾਂ ਜੀ, ਜਿਨ੍ਹਾਂ ਨੇ ਸੱਚਾ ਵਿਸ਼ਵਾਸ ਕੀਤਾ, ਗੁਰੂ ਉਹਨਾਂ ਲਈ ਹਰ ਵਕਤ ਆਪ ਸਹਾਈ ਹੁੰਦਾ, ਆਪ ਖੜਾ ਹੁੰਦਾ ਉਹਨਾਂ ਲਈ। ਉਹ ਮਾਤਾ ਜੀ ਕਹਿੰਦੇ ਕਿ ਮੇਰੀ ਪੋਤਰੀ ਨੂੰ ਦਿਮਾਗੀ ਤੌਰ ਤੇ ਪ੍ਰੋਬਲਮ ਸੀਗੀ, ਡਾਕਟਰਾਂ ਨੇ ਕਹਿ ਦਿੱਤਾ ਸੀ ਕਿ ਸੈੱਲ ਇੰਨੇ ਡੈਮੇਜ ਹੋ ਚੁੱਕੇ ਕਿ ਇਹ ਕਦੀ ਨਾਰਮਲ ਬੱਚੇ ਵਾਂਗ ਨਹੀਂ ਪੜ੍ਹ ਸਕਦੀ, ਨਾਰਮਲ ਬੱਚੇ ਵਾਂਗ ਖੇਡ ਨਹੀਂ ਸਕਦੀ, ਬਾਹਰ ਨਹੀਂ ਜਾ ਸਕਦੀ, ਚੱਲ ਫਿਰ ਨਹੀਂ ਸਕਦੀ। ਪਰ ਕਹਿੰਦੇ ਮੈਨੂੰ ਬਾਬਾ ਦੀਪ ਸਿੰਘ ਦੇ ਦਰ ਤੇ ਭਰੋਸਾ ਸੀ। ਦੋ ਟਾਈਮ ਆਈਦਾ ਸ਼ਹੀਦਾਂ ਸਾਹਿਬ, ਤੇ ਕਹਿੰਦੇ ਅੱਜ 3 ਸਾਲ ਹੋ ਚੁੱਕੇ ਆ, ਹੁਣ ਬੱਚੀ ਮੇਰੀ ਸਹੀ ਵੀ ਹੈ, ਖੇਡਦੀ ਹੈ, ਸਕੂਲ ਜਾਂਦੀ ਹੈ, ਦੂਸਰੇ ਬੱਚਿਆਂ ਦੇ ਨਾਲ ਹੀ ਹਰ ਜਗ੍ਹਾ ਖੁਸ਼ ਰਹਿੰਦੀ ਹੈ। ਕਹਿੰਦੇ ਮਹਾਰਾਜ ਨੇ ਕਦੇ ਉਹਦਾ ਕੁਝ ਗਲਤ ਨਹੀਂ ਹੋਣ ਦਿੱਤਾ। ਅੱਖਾਂ ਭਰ ਗਈਆਂ ਜਦੋਂ ਉਹਨਾਂ ਨੇ ਕਿਹਾ ਕਿ ਮੇਰੀ ਪੋਤਰੀ ਨੂੰ ਤਾਂ ਰੱਖ ਲਿਆ ਮੇਰੇ ਬਾਬਾ ਜੀ ਨੇ। ਬਾਬਾ ਜੀ ਹੁਣ ਨਹੀਂ ਇਹਨੂੰ ਕੁਛ ਹੋਣ ਦਿੰਦੇ, ਜਿੱਥੇ ਮਰਜ਼ੀ ਜਾਵੇ ਸੁਖੀ ਰਹੇਗੀ। ਕਹਿੰਦੇ ਹੁਣ ਆਪਾਂ ਟੈਨਸ਼ਨ ਲੈਂਦੇ ਵੀ ਨਹੀਂ ਜ਼ਿਆਦਾ, ਕਿਉਂਕਿ ਸਾਨੂੰ ਪਤਾ ਬਾਬਾ ਦੀਪ ਸਿੰਘ ਨੇ ਆਪਣੀ ਕਿਰਪਾ ਵਾਲਾ ਹੱਥ ਇਹਦੇ ਤੇ ਰੱਖਿਆ ਹੋਇਆ। ਜਦੋਂ ਘਰੋਂ ਨਿਕਲਦੀ ਹੈ ਨਾ ਸਵੇਰੇ ਸਕੂਲ ਲਈ, ਤਾਂ ਆਪਾਂ ਇਹੋ ਹੀ ਸੋਚਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਬਾਂਹ ਫੜ ਕੇ ਲੈ ਕੇ ਚੱਲੇ ਆ, ਉਹ ਆਪਣੇ ਆਪ ਹੀ ਰੱਖਣਗੇ, ਆਪਣੇ ਆਪ ਹੀ ਬਚਾਉਣਗੇ ਜੇ ਕੋਈ ਮੁਸ਼ਕਲ ਵੀ ਆਏਗੀ। ਤੇ ਭਰੋਸੇ ਦੀ ਜਿੱਤ ਹਮੇਸ਼ਾ ਹੁੰਦੀ ਹੈ। ਗੁਰੂ ਤੁਹਾਡਾ ਭਰੋਸਾ ਕਦੇ ਨਹੀਂ ਤੋੜਦਾ। ਤੁਹਾਡੇ ਦਿਲ ਦੀਆਂ ਤਾਰਾਂ ਜਿੱਥੇ ਗੁਰੂ ਦੇ ਨਾਲ ਜੁੜ ਗਈਆਂ ਨਾ, ਤਾਂ ਫਿਰ ਤੁਹਾਡਾ ਇੱਥੇ ਕੋਈ ਕੁਛ ਨਹੀਂ ਵਿਗਾੜ ਸਕਦਾ। ਸੱਚਾ ਵਿਸ਼ਵਾਸ ਰੱਖ ਕੇ ਬਾਬਾ ਦੀਪ ਸਿੰਘ ਦੇ ਦਰਬਾਰ ਇੱਕ ਵਾਰੀ ਹਾਜ਼ਰੀ ਭਰ ਲਓ, ਫਿਰ ਤੁਹਾਡੇ ਮਨ ਦੇ ਅੰਦਰ ਡਰ ਹੀ ਖਤਮ ਹੋ ਜਾਣਾ। ਕਿਉਂਕਿ ਜਦੋਂ ਤੁਸੀਂ ਆਣਾ ਉਦੋਂ ਤੁਹਾਡੇ ਅੰਦਰ ਬਹੁਤ ਸਵਾਲ ਹੋਣੇ, ਬੜੀਆਂ ਟੈਨਸ਼ਨਾਂ ਹੋਣੀਆਂ ਕਿ ਇਹ ਕਿੱਦਾਂ ਹੋਏਗਾ, ਉਹ ਕਿੱਦਾਂ ਹੋਏਗਾ। ਪਰ ਜਦੋਂ ਤੁਸੀਂ ਦਰਬਾਰ ਦੇ ਅੰਦਰ ਆ ਗਏ, ਜਦੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਬੈਠ ਗਏ, ਤਾਂ ਫਿਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਹੁਣ ਮੈਂ ਸਹੀ ਜਗ੍ਹਾ ਆ ਗਿਆ। ਫਿਰ ਤੁਹਾਡੇ ਮਨ 'ਚ ਆਪਣੇ ਆਪ ਹੀ ਠੰਡਕ ਪਹੁੰਚ ਜਾਣੀ ਹੈ, ਬੜਾ ਜ਼ਿਆਦਾ ਸਕੂਨ ਮਿਲਦਾ। ਕਹਿੰਦੇ ਜਿਹੜੇ ਅੰਦਰੋਂ ਪਰੇਸ਼ਾਨ ਹੁੰਦੇ ਨਾ, ਜਿਨ੍ਹਾਂ ਦੀ ਰੂਹ ਨੂੰ ਚੈਨ ਨਹੀਂ ਆਉਂਦੀ ਕਿਤੇ ਵੀ, ਰਾਤੀ ਸੌ ਨਹੀਂ ਪਾਉਂਦੇ, ਡਿਪਰੈਸ਼ਨ ਦੀ ਸ਼ਿਕਾਇਤ ਕਹਿੰਦੇ ਕਿ ਰਾਤੀ ਸਾਨੂੰ ਗੰਦੇ ਗੰਦੇ ਖਿਆਲ ਆਉਂਦੇ, ਡਰ ਲੱਗਦਾ, ਉਹਨਾਂ ਦਾ ਵੀ ਡਰ ਜੜ੍ਹੋਂ ਹੀ ਖਤਮ ਹੋ ਜਾਂਦਾ ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ। ਬਾਬਾ ਦੀਪ ਸਿੰਘ ਜੀ ਜੇ ਤੁਹਾਡੇ ਲਈ ਬੈਠੇ ਆ ਨਾ, ਤੇ ਤੁਹਾਨੂੰ ਕੋਈ ਚਾਹ ਕੇ ਵੀ ਹਰਾ ਨਹੀਂ ਸਕਦਾ, ਤੋੜ ਨਹੀਂ ਸਕਦਾ। ਕੋਈ ਡਰ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਤੁਹਾਡੇ ਅੱਗੇ ਵੀ ਆ ਜੇ। ਜ਼ਿੰਦਗੀ ਦੀ ਸਾਰੀ ਟੈਨਸ਼ਨਾਂ ਦਾ ਬੋਝ ਆਪਣੇ ਆਪ ਹੀ ਖਤਮ ਹੋ ਜਾਣਾ। ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤੁਹਾਡੇ ਸਾਰੇ ਕਾਰਜ ਸਵਾਰ ਦੇਣੇ, ਦੇਖਣਾ। ਕਦੇ ਪਰਵਾਹ ਨਹੀਂ ਕਰਨੀ ਜ਼ਿੰਦਗੀ ਦੀ। ਜ਼ਿੰਦਗੀ 'ਚ ਦੁੱਖ ਆ ਗਿਆ, ਔਖੀ ਘੜੀ ਆ ਗਈ ਹੈ, ਦੋਵੇਂ ਹੱਥ ਜੋੜ ਕੇ ਉਸ ਮਾਲਕ ਦੇ ਅੱਗੇ ਜਾ ਕੇ ਬਹਿ ਜਾਣਾ ਕਿ ਮਾਲਕਾ ਤੂੰ ਹੀ ਕਰਨਾ ਜਿੱਦਾਂ ਕਰਨਾ, ਮੈਂ ਤਾਂ ਸਭ ਕੁਝ ਤੇਰੇ ਹੱਥ 'ਚ ਰੱਖਤਾ, ਮੈਂ ਜਿਹੜੀ ਦੋ ਰੋਟੀਆਂ ਵੀ ਖਾਣੀਆਂ ਤੇਰੇ ਹੱਥੋਂ ਹੀ ਲੈ ਕੇ ਖਾਣੀਆਂ। ਜਿੱਦਾਂ ਬੱਚਾ ਛੋਟੇ ਹੁੰਦੇ ਜਿੱਦ ਕਰਦਾ ਨਾ ਕਿ ਮੈਂ ਤੁਹਾਡੇ ਹੱਥੋਂ ਹੀ ਖਾਣਾ, ਉੱਦਾਂ ਹੀ ਆਪਣੇ ਗੁਰੂ ਦੇ ਅੱਗੇ ਜਾ ਕੇ ਕਹਿ ਦੋ ਕਿ ਮਾਲਕਾ ਮੈਂ ਤੇਰੇ ਹੱਥੋਂ ਹੀ ਰੋਟੀਆਂ ਲੈਣੀਆਂ, ਤੂੰ ਹੀ ਮੈਨੂੰ ਖਵਾ। ਜਦੋਂ ਇੰਨਾ ਪਿਆਰ ਕਰੋਗੇ ਆਪਣੇ ਭਗਵਾਨ ਦੇ ਨਾਲ, ਤਾਂ ਤੁਹਾਨੂੰ ਕੀ ਲੱਗਦਾ ਤੁਹਾਡਾ ਭਗਵਾਨ ਤੁਹਾਡੇ ਲਈ ਕੁਛ ਨਹੀਂ ਕਰੇਗਾ?
ਇੱਕ ਕਦਮ ਅੱਗੇ ਵਧਾਓਗੇ ਨਾ ਤਾਂ ਕਰੋੜਾਂ ਕਦਮ ਉਹ ਤੁਹਾਡੇ ਲਈ ਅੱਗੇ ਵਧਾ ਦੇਗਾ। ਪਰ ਆਪਾਂ ਡਰਦੇ ਆਂ, ਇਹ ਦਰਵਾਜ਼ਾ ਬੰਦ ਹੋ ਗਿਆ, ਉਹ ਹੋ ਗਿਆ, ਮੇਰਾ ਇਹ ਕੰਮ ਨਹੀਂ ਬਣਿਆ, ਉਹ ਨਹੀਂ ਬਣਿਆ। ਉਹ ਵਿਸ਼ਵਾਸ ਰੱਖ ਕੇ ਤਾਂ ਦੇਖੋ, ਇੱਕ ਛੱਡੋ 100 ਦਰਵਾਜ਼ੇ ਵੀ ਬੰਦ ਹੋ ਗਏ ਹੁਣ ਤੁਹਾਡੇ ਲਈ, ਸਾਰਿਆਂ ਨੇ ਬਾਂਹ ਛੱਡਤੀ ਹੋਵੇ, ਤੁਸੀਂ ਇਕੱਲੇ ਹੀ ਪੈ ਚੁੱਕੇ ਹੋਵੋ। ਜੇ ਉਸ ਮਾਲਕ ਦੀ ਮੌਜ ਹੋ ਗਈ ਨਾ, ਲੱਖਾਂ ਕਰੋੜਾਂ ਦਰਵਾਜ਼ੇ ਤੁਹਾਡੇ ਲਈ ਖੋਲ੍ਹ ਦੇਗਾ ਐਸੇ, ਜਿਹੜੇ ਫਿਰ ਇੱਥੇ ਕੋਈ ਵੀ ਸ਼ਕਤੀ ਬੰਦ ਨਹੀਂ ਕਰ ਪਾਏਗੀ। ਜਦੋਂ ਉਹਦੀ ਕਿਰਪਾ ਹੋ ਗਈ ਨਾ, ਸਾਰੀ ਦੁਨੀਆ ਹੈਰਾਨ ਹੋ ਜਾਏਗੀ ਵੇਖ ਕੇ ਕਿ ਇਹਦੇ ਇੰਨੇ ਕੰਮ ਕਿੱਥੋਂ ਬਣ ਗਏ, ਇਹ ਤਾਂ ਬਹੁਤ ਅੱਗੇ ਨਿਕਲ ਗਿਆ। ਜਦੋਂ ਉਹਨੇ ਚਾਹਿਆ ਤੇ ਫਿਰ ਔਕਾਤ ਤੋਂ ਵੱਧ ਹੀ ਮਿਲੇਗਾ, ਜਿਹੜਾ ਆਪ ਤੁਸੀਂ ਸੋਚ ਕੇ ਬਹਿ ਜਾਓਗੇ ਕਿ ਹੁਣ ਮੈਨੂੰ ਨਹੀਂ ਮਿਲਣਾ, ਮੁਕੱਦਰਾਂ 'ਚ ਲਿਖਿਆ ਨਹੀਂ ਹੈ ਮੇਰੇ। ਪਰ ਗੁਰੂ ਨੇ ਕਹਿਣਾ ਕੋਈ ਗੱਲ ਨਹੀਂ, ਤੇਰੇ ਮੁਕੱਦਰ ਮੇਰੇ ਹੱਥਾਂ 'ਚ ਹੀ ਹੈ। ਬੜਾ ਕੁਝ ਮਿਲਦਾ ਜੇ, ਬਹੁਤ ਕੁਝ ਮਿਲਦਾ। ਗੁਰੂ ਨਹੀਂ ਆਪਣੇ ਬੱਚਿਆਂ ਨੂੰ ਕਦੇ ਛੱਡਦਾ। ਬਾਬਾ ਜੀ ਮਾਵਾਂ ਵਾਂਗ ਹੀ ਰੱਖਦੇ ਆ, ਬੜਾ ਲਾਡ ਕਰਦੇ ਆਪਣੇ ਬੱਚਿਆਂ ਨਾਲ, ਖੁਸ਼ੀਆਂ ਹੀ ਖੁਸ਼ੀਆਂ ਦੇ ਦਿੰਦੇ ਬਾਬਾ ਜੀ ਨਾ। ਬਾਬਾ ਦੀਪ ਸਿੰਘ ਦਾ ਬੰਦਾ ਨਾਮ ਹੀ ਲਈ ਜਾਵੇ ਬਸ। ਜੇ ਘਰ ਵੀ ਬੈਠੇ ਹੋ, ਕਿਤੇ ਬਾਹਰ ਹੋ, ਦੁਕਾਨ ਤੇ ਹੋ, ਆਪਣੇ ਕੰਮ 'ਚ ਵੀ ਫਸੇ ਹੋ, ਅੱਖਾਂ ਬੰਦ ਕਰਕੇ ਬਸ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਮਨ ਦੀਆਂ ਸਾਰੀਆਂ ਮੈਲਾਂ ਹੀ ਖਤਮ ਹੋਈ ਜਾਣੀਆਂ ਆਪਣੇ ਆਪ ਹੀ। ਤੁਹਾਡੇ ਅੰਦਰ ਰੱਬ ਦੀ ਐਸੀ ਜੋਤ ਜਗ ਜਾਣੀ ਨਾ, ਇੰਨੀ ਪ੍ਰਬਲ ਜੋਤ ਜਗ ਜਾਏਗੀ ਕਿ ਤੁਹਾਡੇ ਨਾਲ ਫਿਰ ਕੁਝ ਮਾੜਾ ਨਹੀਂ ਹੋ ਸਕਦਾ। ਕੋਈ ਮਾੜੀਆਂ ਸ਼ਕਤੀਆਂ, ਕੋਈ ਦੁਨੀਆ ਵੀ ਚਾਹੁੰਦੀ ਹੈ ਨਾ ਤੁਹਾਨੂੰ ਮਾਰਨਾ, ਮੌਤ ਤੁਹਾਡੇ ਸਿਰ ਤੇ ਆ ਕੇ ਬੈਠੀ ਹੋਵੇ, ਕਾਲ ਇੰਤਜ਼ਾਰ ਕਰਦਾ ਹੋਵੇ ਕਿ ਹੁਣ ਮੈਨੂੰ ਲੈ ਕੇ ਹੀ ਜਾਣਾ, ਪਰ ਜੇ ਬਾਬਾ ਦੀਪ ਸਿੰਘ ਜੀ ਰਾਖੀ ਲਈ ਬੈਠੇ ਆ ਨਾ, ਤੇ ਇੱਥੇ ਸਾਰਿਆਂ ਨੂੰ ਪਿੱਛੇ ਹੋਣਾ ਪੈਣਾ ਕਿ ਆਪਾਂ ਇਹਦਾ ਕੁਛ ਨਹੀਂ ਵਿਗਾੜ ਸਕਦੇ, ਇਹਦੇ ਨਾਲ ਤਾਂ ਬਾਬਾ ਦੀਪ ਸਿੰਘ ਜੀ ਬੈਠੇ ਆ। ਭਰੋਸਾ ਰੱਖਿਆ ਕਰੋ ਸੱਚਾ, ਕੁਛ ਨਹੀਂ ਮਾੜਾ ਹੋਣ ਦੇਣਾ ਉਹਨਾਂ ਨੇ ਤੁਹਾਡੇ ਨਾਲ। ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਨਾਲ, ਸੱਚੇ ਮਨ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਾਬਾ ਦੀਪ ਸਿੰਘ ਜੀ ਸਾਰਿਆਂ ਦੇ ਘਰ ਸੁੱਖ ਹੀ ਸੁੱਖ ਲੈ ਕੇ ਆਣ, ਇੰਨੀਆਂ ਖੁਸ਼ੀਆਂ ਤੁਹਾਡੀ ਕਿਸਮਤ 'ਚ ਲਿਖ ਦੇਣ ਬਾਬਾ ਜੀ ਕਿ ਫੇਰ ਤੁਹਾਨੂੰ ਕਦੇ ਵੀ ਦੁਖੀ ਨਾ ਹੋਣਾ ਪਵੇ। ਇੱਥੇ ਕੋਈ ਵੀ ਪਰਿਵਾਰ 'ਚ ਪਰੇਸ਼ਾਨੀ ਨਾ ਰਵੇ, ਕਿਸੇ ਦੇ ਘਰ ਵੀ ਕਿਸੇ ਤਰ੍ਹਾਂ ਦਾ ਦੁੱਖ ਨਾ ਆਵੇ, ਬਿਮਾਰੀ ਨਾ ਆਵੇ, ਸਾਰਿਆਂ ਦੇ ਜੀ ਹੱਸਦੇ ਵਸਦੇ ਰਹਿਣ, ਸੁਖੀ ਰਹਿਣ, ਤੰਦਰੁਸਤ ਰਹਿਣ। ਮੇਰੇ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਦੇ ਘਰ ਇੱਜ਼ਤ ਦੀ ਰੋਟੀ ਚਲਾਉਂਦੇ ਰਹਿਣ। ਧੰਨ ਧੰਨ ਬਾਬਾ ਦੀਪ ਸਿੰਘ ਜੀ।